ਇਸ ਸੰਸਾਰ ਬਣਾਇਆ ਪ੍ਰਭੂ ਨੇ ਦੋ ਰੰਗੀ ਜਨਮ ਹੈ ਤਾਂ ਮਰਨ ਹੈ ਜਿੱਤ ਹੈ ਤਾਂ ਹਾਰ ਵੀ ਹੈ ਇੱਜ਼ਤ ਹੈ ਤਾਂ ਬੇਇੱਜ਼ਤੀ ਵੀ ਹੈ ਨਫਾ ਵੀ ਹੈ ਤਾਂ ਨੁਕਸਾਨ ਵੀ ਹੈ ਜੋ ਨਫੇ ਨੂੰ ਬੜੀ ਗਹਿਰਾਈ ਨਾਲ ਲੈ ਲੇਗਾ ਨੁਕਸਾਨ ਵਿੱਚ ਉਤਨਾ ਹੀ ਵੱਡਾ ਦੁੱਖ ਹੋਵੇਗਾ ਜਿਨੇ ਨਫੇ ਨੂੰ ਗਹਿਰਾਈ ਨਾਲ ਨਹੀਂ ਲਿਆ ਨੁਕਸਾਨ ਹੋਣ ਲੱਗਿਆ ਇਤਨਾ ਦੁਖੀ ਨਹੀਂ ਹੋਵੇਗਾ ਇਹ ਵੀ ਮਰਜ਼ ਕਰੇ ਨੇਤੇ ਨੁਕਸਾਨ ਹੋ ਗਏ ਲੋਕੀ পাগল ਹੋ ਜਾਂਦੇ ਹਨ ਹਾਰਟ ਅਟੈਕ ਹੋ ਜਾਂਦਾ ਹੈ ਪਰੇਸ਼ਾਨ ਹੋ ਜਾਂਦਾ ਹੈ ਕਿਉਂ ਨਫੇ ਨੂੰ ਬੜੀ ਗਹਿਰਾਈ ਨਾਲ ਉਹਨਾਂ ਨੇ ਇਹ ਨਹੀਂ ਲਿਖਦੇ ਕਿ ਤੇ ਲੀਲਾ ਖੇਲ ਹੋ ਰਿਹਾ ਹੈ ਤਮਾਸ਼ਾ ਪਰਮਾਤਮਾ ਦਾ ਬਹੁਤ ਵੱਡਾ ਤਮਾਸ਼ਾ ਹੋ ਰਿਹਾ ਹੈ ਤੂੰ ਆਪਣੇ ਜੀਵਨ ਨੂੰ ਵੀ ਇੱਕ ਤਮਾਸ਼ਾ ਹੀ ਸਮਝ ਉਹ ਕੁਝ ਨਹੀਂ ਖੇ ਆਉਣ ਜਾਣ ਇੱਕ ਖੇਲ ਬਣਾਇਆ ਆਗਿਆਕਾਰੀ ਕੇ ਨਹੀਂ ਆਇਆ ਕਿ ਜਮਣਾ ਤੇ ਮਰਨਾ ਖੇਲ ਹੈ ਔਰ ਕੁਛ ਵੀ ਨਹੀਂ ਪਰ ਖੇਲ ਦੀ ਤਰ੍ਹਾਂ ਸੀ ਲੈਂਦੇ